ਸੰਬਰਾਲਾ ਦੀਆਂ ਸੜਕਾਂ ਤੇ ਪੁਲਿਸ ਹੀ ਪੁਲਿਸ ਜੀਹਾਂ ਐਮਪੀ ਦੀ ਇਲੈਕਸ਼ਨ ਐ ਦੀਕ ਹੁੰਦੀ ਭੀਗੀ ਆ ਕੋ ਉਸ ਤੋਂ ਬਾਅਦ ਡੀਜੇਪੀ ਪੰਜਾਬ ਵੱਲੋਂ ਖਾਸ ਦੇਸ਼ੜ ਯਾਰੀ ਕੀਤੇ ਗਏ ਸੀ ਕਿ ਤੁਸੀਂ ਆਪਦੇ ਆਪਦੇ ਹਲਕਿਆਂ ਦੇ ਵਿੱਚ ਸਰਚ ਅਭਿਆਨ ਚਲਾਏ ਜਾਣ ਤਾਂ ਕਿ ਕੋਈ ਅਨਸਕਾ ਵੀ ਘਟਨਾ ਨਾ ਵਾਪਰੇ ਪੁਲਿਸ ਵੱਲੋਂ ਫਲਾਈਂਗ ਮਾਰਚ ਕੱਢਿਆ ਜਾ ਰਿਹਾਗਾ ਸੀ ਗਸ਼ਤ ਕੀਤੀ ਜਾ ਰਹੀ ਸੀ ਰੋਡਾਂ ਉੱਤੇ ਲੇਕਿਨ ਉਹਨਾਂ ਨੂੰ ਇੱਕ ਭਾਰੀ ਸਫਲਤਾ ਵੀ ਜੀ ਮਿਲ ਗਈ ਕਿਉਂਕਿ ਦੋ ਨੌਜਵਾਨ ਛੱਕੀ ਹਾਲਤ ਵਿੱਚ ਉਹਨਾਂ ਵੱਲੋਂ ਫੜ ਦਿੱਤੇ ਗਏਗੇ ਜਿੰਨਾਂ ਕੋਲੋਂ ਕੁਝ ਸਮਾਨ ਵੀ ਬਰਾਮਦ ਹੋਇਆ ਗਿਆ ਪੁਲਿਸ ਦੇ ਵੱਡੇ ਅਧਿਕਾਰੀ ਜਾਂਚ ਕਰਦੇ ਪਏ ਨੇ ਉਹ ਜਾਣਕਾਰੀ ਵੀ ਦਿੰਦੇ ਪਏ ਨੇ ਕਿ ਨਾਲ ਨਾਲ ਲੋਕਾਂ ਨੂੰ ਇਹ ਅਪੀਲ ਵੀ ਕਰਦੇ ਪਏ ਨੇ ਕਿ ਜਦੋਂ MP ਦੀ ਇਲੈਕਸ਼ਨ ਜਿਹੜੀ ਆ ਨਜ਼ਦੀਕ ਆਉਂਦੀ ਪਈਗੀ ਆ ਤਕਰੀਬਨ ਅਗਲੇ ਮਹੀਨੇ ਦੀ ਸਟਾਰਟਿੰਗ ਦੇ ਵਿੱਚ ਹੀ ਪੰਜਾਬ ਦੇ ਵਿੱਚ ਜਿਹੜਾ MP ਦੀ ਇਲੈਕਸ਼ਨ ਜਿਹੜੀ ਹੋ ਜਾਣੀਗੀ VOTING ਹੋ ਜਾਣੀਗੀ ਆ ਇਸੇ ਮਹੀਨੇ ਜਿਹੜੇ ਮਈ ਦੇ ਮਹੀਨੇ ਦੇ ਵਿੱਚ ਜਿਹੜੇ ਲੋਕਾਂ ਨੇ ਆਪਣੇ ਨਾਮੀਨੇਸ਼ਨ ਭਰਨੇ ਸ਼ੁਰੂ ਕਰ ਦਨੇ ਉਸ ਤੋਂ ਬਾਅਦ ਗੇਮਾ ਗੇਮੀ ਜਿਹੜੀ ਸ਼ੁਰੂ ਹੋਣ ਤੋਂ ਬਾਅਦ ਐਕਟੀਵਿਟੀ ਕਾਫੀ ਵੱਧ ਚੁੱਕੀ ਹੋਣੀ ਆ ਕਿ ਪੁਲਿਸ ਵੀ ਪੂਰੀ ਮੁਸਤੈਦੀ ਦੇ ਨਾਲ ਗਸ਼ਤ ਕਰਦੀ ਪਈਗੀ ਜਿੱਤੋਂ ਬਾਅਦ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਨਾ ਕਰਿਓ ਕਿ ਤੁਹਾਨੂੰ ਜਾਣਾ ਪਵੇ ਸਲਾਖਾ ਦੇ ਪਿੱਛੇ ਲੇਕਿਨ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆਂ ਹੈਆਂ ਪੁਲਸ ਵੱਲ ਦੇ ਵੱਡੇ ਅਧਿਕਾਰੀ ਚੱਪੇ-ਚੱਪੇ ਦੇ ਖਲੋ ਕੇ ਚੈਕਿੰਗ ਕੀਤੀ ਜਾ ਰਹੀ ਹੈ ਕਿ ਬਿਆਨ ਚਲਾਇਆ ਜਾ ਰਿਹਾ ਅੱਜ ਨੂੰ ਦੇਖ ਕੇ ਤਾਂ ਇੰਜ ਹੀ ਲੱਗਦਾ ਹੈ ਤੇ ਹੁਣ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈਗੀ ਉਹ ਜ਼ਰੂਰ ਕਾਇਮ ਹੋਏਗੀ ਕਿਉਂਕਿ ਲਗਾਤਾਰ ਜਿਹੜੀਆਂ ਘਟਨਾਵਾਂ ਵਾਪਦੀਆਂ ਪਈਆਂ ਉਹਨੂੰ ਦੇਖਦੇ ਹੋਏ ਵੀ ਪੰਜਾਬ ਪੁਲਿਸ ਕੋਲੋਂ ਇਹ ਜਿਹੜੀ ਪਹਿਲ ਕਦਮੀ ਕੀਤੀ ਗਈ ਹੈਗਾ ਇਹਦਾ ਹੁਣ ਸਮਾਂ ਹੀ ਦੱਸੇਗਾ ਕਿ ਕੀ ਇਸਾ ਨਤੀਜੇ ਨਿਕਲੇ ਲੇਕਿਨ ਫਿਲਹਾਲ ਤਾਂ ਉਤਾਈ ਤਸਵੀਰਤ ਹੋਣੇ ਪਏ ਜਿੱਦੇ ਵਿੱਚ ਪੁਲਿਸ ਸਮਰਾਲਾ ਦੇ ਸੜਕਾਂ ਦੇ ਚੱਪੇ-ਚੱਪੇ ਤੇ ਖੜੀ ਹੈਗੀ ਹੈ ਬੜੇ ਦੋ ਸਾਡੇ ਚੈਨਲ ਨਾਲ ਤਾਂ ਵੀਡੀਓ ਨੂੰ ਬਤ ਬਤ ਸ਼ੇਅਰ ਕਰਦਾ ਕਰੋ ਕਮੈਂਟ ਕਰਦਾ ਕਰੋ ਲਾਈਕ ਕਰਦਾ ਕਰੋ ਚੈਨਲ ਸਾਡਾ ਨੂੰ ਫੋਲੋ ਜ਼ਰੂਰ ਕਰਦਾ ਕਰੋ ਤਾਂ ਕਿ ਨਵੇਂ ਤਾਜ਼ੇ ਖਬਰਾਂ ਤੁਹਾਡੇ ਤੱਕ ਪਹੁੰਚ ਸਕਣ ਕਾ ਸੂਪਰਿਚਨ ਸਾਡਾ ਚੱਲ ਰਿਹਾ ਸਾਡੇ ਸੀਨੀਅਰ ਅਫਸਰਾਂ ਦੇ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਦੇ ਹੁਕਮਾਂ ਦੇ ਅਧਵਾਕਾਸ ਆਪਰੇਸ਼ਨ ਚੱਲਿਆ ਸਾਡੇ ਜਿਹੜੀ ਜੁਆਇੰਟਲੀ ਜਿਹੜੀ ਟੀਮ ਬਣੀ ਐ ਸਪਰੇਸ਼ਨ ਲਈ ਡੀਐਸਪੀ ਹਰਗੋਟਰ ਸਾਹਿਬ ਨੇ ਸਾਡੇ ਸਰਪੰਵਿੰਦਰ ਸਿੰਘ ਜੀ ਤੇ ਐਸਪੀਓ ਸਾਹਿਬ ਨੇ ਆਪਣੇ ਦੋਨੇ ਇਹ ਜਿਹੜਾ ਪਹਿਲਾਂ ਖਨੇ ਰੋਡ ਤੇ ਚਲਾਇਆ ਗਿਆ ਹੁਣ ਜਿਹੜਾ ਬੌਂਦਲੀ ਰੋਡ ਤੇ ਆ ਜਿਹੜੇ ਬਦਨਾਮ ਬੰਦੇ ਨੇ ਪਹਿਲਾਂ ਮੇਚਨ ਵਾਲੇ ਉਹਨਾਂ ਦੇ ਕਾਰ ਅਸੀਂ ਕਾਡਨ ਕਰਕੇ ਸਰਚ ਕੀਤੇ ਆ ਦਰਾਨੇ ਕਾਸੋ ਜਿਹੜੇ ਆ ਸਾਨੂੰ ਵਧੀਆ ਅਚੀਵਮੈਂਟ ਵੀ ਜਿਹੜੀ ਮਿਲੀ ਆ ਦੋ ਬੰਦੇ ਅਸੀਂ ਜਿਹੜੇ ਆ ਉਹ ਉਹ ਵੀ ਅਰੈਸਟ ਕੀਤੇ ਆ ਉਹਨੂੰ ਟੌਕਸੀਗਨ ਜਿਹੜਾ ਈਜ਼ ਵੀ ਜਿਹੜੇ ਸਮਾਨ ਨੂੰ ਬਰਾਮਦ ਕੀਤਾ ਹੈ ਇਹਦੇ ਇਸ ਬੰਦੀ ਕਾਨੂੰਨੀ ਕਾਰਵਾਈ ਕਰ ਸਰ ਕਿੰਨੀ ਕੁ ਮਾਤਰਾ ਹੈ ਜਿਹੜਾ ਉਹ ਅਜੇ ਉਹ ਤਬਦੀਸ਼ ਦੇ ਦਰਾਂ ਨਹੀਂ ਦਿਖਲੇ ਸਰ ਕਿੰਨੇ ਕੇ ਏਰੀਏ ਨੇ ਜਿਹੜੇ ਹਲੇ ਬਾਕੀ ਨੇ ਅਸੀਂ ਜਿਹੜੇ ਦੋ ਏਰੀਏ ਚੈੱਕ ਕਰ ਲਏ ਆ ਇਹ ਤੋਂ ਬਿਨਾ ਇੱਕ ਏਰੀਆ ਹੋਰ ਹੈ ਚੈੱਕ ਪਬਲਿਕ ਨੂੰ ਆਪਣੇ ਨੂੰ ਮੇਰੀ ਸਾਰੀ ਸਾਡੀ ਟੀਮ ਵੱਲੋਂ ਇਹ ਅਪੀਲ ਹੈ ਜੇ ਕਿਸੇ ਦੇ ਕੋਈ ਪਿੰਡ ਦੇ ਵਿੱਚ ਗਵਣ ਦੇ ਕੋਈ ਨਸ਼ਾ ਵੇਚਦਾ ਤਾਂ ਟੋਲ ਫਰੀ ਨੰਬਰ ਆ ਸਾਡਾ ਐਸਚੂ ਦਾ ਨੰਬਰ ਆ ਮੇਰੇ ਨੰਬਰ ਤੇ ਕਿਸੇ ਵੀ ਸਮੇਂ ਦੱਸ ਸਕਦੇ ਆ ਉਹਨਾਂ ਦੀ ਆਇਡੈਂਟੀਟੀ ਜਿਹੜੀ ਆ ਬਿਲਕੁਲ ਡਿਸਕਲੋਜ਼ ਨਹੀਂ ਕੀਤੀ ਜਾਊ ਸೀਕ੍ਰਟ ਰੱਖੀ ਜਾਊਗੀ ਵੇਚਜ ਕੋਕਾ ਸਾਨੂੰ ਜਿਹੜਾ ਵੇਚਣ ਵਾਲਾ ਬੰਦਾ ਪੈਟਰੋਲਰ ਆ ਉਹਦੇ ਬਾਰੇ ਜ਼ਰੂਰ ਇਨਫਰਮੇਸ਼ਨ ਦੇਣ ਜਿਹੜਾ ਜੇ ਕਿਸੇ ਦਾ ਬੱਚਾ ਐਡਿਕਟ ਵੀ ਹੋਇਆ ਇਸ ਕੰਮ ਉਹਦੀ ਸਾਡੀ ਜ਼ਿੰਮੇਵਾਰੀ ਆ ਸਰਕਾਰ ਵੱਲੋਂ ਹੋਦਾ ਤਾਣਾ ਉਹਨੂੰ ਅਸੀਂ ਡੀਡਿਕਟ ਸੈਂਟਰ ਦਾਖਲ ਕਰਾਵਾਂਗੇ ਸਰਕਾਰੀ ਜਿਹੜਾ ਸਾਡੇ ਸਿਵਲ ਹਸਪੀਟਲ ਦੇ ਵਿੱਚ ਬਣੇ ਆ ਤੇ ਉਹਦਾ ਨਸ਼ਾ ਵੀ ਛਡਾਵਾਂਗੇ ਉਹਦੇ ਕੋਈ ਕਾਰ ਵੀ ਵੀ ਕੋਈ ਨਹੀਂ ਕੀਤੀ ਜਾਊਗੀ ਵਰਚਾੜੀ ਕਾਰ ਵੀ ਆ ਸਭ ਜਿਹੜੇ ਵੇਚਣ ਵਾਲੇ ਉਹਨਾਂ ਦੇ ਖਿਲਾਫ ਕੀਤੀ ਜੀ